ਕਾਰਟ ਕਿ ਲੈ ਗਿਆ ਸਾਡੀ ਤੇ ਕਹਿੰਦਾ ਕਿ ਬਿੱਲ ਵੜਾ ਤੁਹਾਡਾ ਤੇ ਹੁਣ ਮੇਰੇ ਛੋਟੇ ਛੋਟੇ ਬੱਚੇ ਆ ਤੇ ਮੱਛਰ ਦੇ ਵਿੱਚ ਰਾਤ ਨੂੰ ਸੌਂਦੇ ਨਹੀਂਗੇ ਤੇ ਸਾਰੀ ਰਾਤ ਪੱਖੀ ਚਰਨ ਪੈਂਦੀ ਹੈ ਕੋਈ ਸਾਡੀ ਬੱਤੀ ਨਹੀਂ ਆ ਕੋਈ ਕੋਸ਼ ਨਹੀਂ ਆ ਬੱਚੇ ਸਾਡੇ ਨਿਕਲੇ ਕਿ ਆ ਕਿਦਾਂ ਗੁਜ਼ਾਰਾ ਹੁੰਦਾ ਗੁਜ਼ਾਰਾ ਕੋਈ ਵੀ ਨਹੀਂ ਆ ਇਤਰਾ ਹੀ ਆ ਮੰਗ ਤਾਂ ਕੇ ਪਾਣੀ ਲੈ ਆਂ ਗਵੜ ਤੋਂ ਲੋਕਾਂ ਦੀਆਂ ਟੈਂਕੀਆਂ ਸਾਡੀ ਤੇ ਟੈਂਕੀ ਵੀ ਨਹੀਂ ਆ ਗਈ ਬਾਜੀ ਜਿਹੜਾ ਹੀ ਪਾਣੀ ਕਿਸ ਤੋਂ ਪੀ ਲੈਣਾ ਘਰੋਂ ਪੀ ਲੈਣਾ ਕੇ ਤੋਂ ਬਾਟੀ ਭਰ ਲੈ ਆਈ ਦੀ ਆ ਕੇ ਤੋਂ ਡੱਬਾ ਭਰ ਲੈ ਆਈ ਆ ਤਿੰਨ ਸਾਲ ਹੋ ਗਏ ਉਸ ਤੋਂ ਪਿਛੇ ਸਾਨੂੰ ਕੋਈ ਬਿੱਲ ਨਹੀਂ ਆਉਂਦਾ ਰਿਹਾ ਕੋਈ ਨਹੀਂ ਮਲਕੀ ਅਸੀਂ ਇੱਕ ਦੋ ਵਾਰ ਆਇਆ 200 200 ਰੁਪਏ ਅਸੀਂ ਤਾਰਦੇ ਵੀ ਜਾਂਦੇ ਰਹੇ ਤੇ ਸਾਤੋਂ ਮੁਲਾਜ਼ਮਾਂ ਨੇ ਉੱਥੇ ਆਖਿਆ ਕਿ ਨਹੀਂ ਤੁਹਾਡਾ ਬਿੱਲ ਹੈ ਜਿਹੜਾ ਉਹ ਮਾਫੀ ਵਾਲਾ ਏ ਤੁਹਾਡਾ ਬਿੱਲ ਨਹੀਂ ਕਰਨਾ ਅਸੀਂ ਵਾਪਸ ਆ ਜਾਂਦੇ ਰਹੇ ਆ ਤਿੰਨ ਸਾਲ ਹੋ ਗਏ ਕੁਝ ਸਾਡੇ ਨਾਲ ਇਸ ਬੰਦੇ ਨੇ ਇਦਾਂ ਕੀਤਾ ਆਹ ਵੇਖੋ ਇੱਤਾ ਤਾਰ ਦੇ ਟੋਟੇ ਘਰ ਘਰ ਕੇ ਸੁੱਟ ਕੇ ਜਾਂਦਾ ਹੂੰ ਕਿ ਸਾਡੇ ਮੀਟਰ ਦੀ ਰੀਡਿੰਗ ਇਹ ਗਲਤ ਤਾਰ ਦਿੱਤੀ ਗਈ ਆ ਪਹਿਲੋ ਸਾਨੂੰ 2000 ਰੁਪਿਆ ਬਿੱਲ ਹੀਗਾ ਉਹ ਰੀਡਿੰਗ ਗਲਤ ਹੋਣ ਕਰਕੇ ਹੁਣ ਇਹਨਾਂ ਨੇ 57000 ਰੁਪਏ ਕਰਤੇ ਹੁਣ ਅੱਜ ਦਾ ਜਿਹੜਾ ਹੁਣ ਬਿੱਲ ਆਇਆ ਨਾ ਇਹ ਤਿੰਨ ਮਹੀਨੇ ਪਹਿਲੋਂ ਦੀ ਗੱਲ ਆ ਹੁਣ ਵਾਲੇ ਬਿੱਲ ਵਿੱਚ ਇਹਨਾਂ ਨੇ 60000 ਸਾਨੂੰ ਕਰਤਾ ਜੀ ਭਾਜੀ ਉਹਨਾਂ ਦਾ ਬਿੱਲ ਆਵਾ 1 ਲੱਖ ਰੁਪਏ ਦੇ ਲਾਗੇ ਜਦੋਂ ਕਿੰਨਾ ਸੀ ਸਰਪੰਚ ਸਾਹਿਬ ਉਹਨਾਂ ਨੇ ਉਹਨਾਂ ਨੂੰ ਉਹ ਵੇਲੇ ਛਡਵਾਇਆ ਸੀ ਕਿ ਇਹਨਾਂ ਨੂੰ ਜਾਣਦੇ ਕੋਈ ਨਹੀਂ ਤਾਰ ਦਿੰਦੇ ਆ ਇਹਨਾਂ ਨੇ ਬਿੱਲ ਨਹੀਂ ਤਾਰਿਆ ਉਹ ਸਹਲੋਂ ਸਾਨੂੰ ਅਕਸ਼ਨ ਸਾਹਿਬ ਵੱਲੋਂ ਦਹਿਨ ਜੀ ਉਹਨਾਂ ਨੇ ਘਲਾਇਆ ਸਟ੍ਰਕਸ਼ਨ ਤੇ ਐਸ.ਵੀ. ਸਾਹਿਬ ਨੇ ਜਿਹੜੇ ਜਿਹੜੇ ਜਾਦੇ ਪਹਿਲਾਂ ਉਹਨਾਂ ਦੇ ਮੀਟਰ ਜਿਹੜੇ ਫੋਟੋ ਦਿੱਤੇ ਜਾਂਦੇ ਪਣਾ ਇਹਨਾਂ ਨੂੰ ਫਾਇਲ ਦੇ ਕੇ ਆਏ ਹਾਂ ਤੇ ਉਦੋਂ ਇੱਕ ਉਸ ਟਾਈਮ ਤੇ ਇਹਨਾਂ ਦਾ ਕੋਈ ਮੁਲਾਜ਼ਮ ਨਹੀਂ ਹੈਗੇ ਕਹਿੰਦੇ ਕਿ ਦਸਤਕ ਹੋਣੇ ਆ ਦਸਤਕ ਦਸਤਕ ਦੇ ਨਾਲ ਕਹਿੰਦੇ ਕਿ ਤੁਹਾਡਾ ਬਿੱਲ ਮਾਫ ਹੋਊਗਾ ਤੋ ਆਪਾਂ ਬਾਅਦ ਚ ਉਹਨਾਂ ਨੂੰ ਫਾਇਲ ਪੁੱਛਣ ਗਏ ਤੇ ਉਹਨਾਂ ਨੇ ਗੁੰਮ ਕਰ ਦਿੱਤੀ ਫਾਇਲ ਸਾਡੀ 3 ਆਇਦੜਾ ਸੀਤਾ ਵੀਰ ਜੀ ਪਿੰਡ ਕਿਹੜਾ ਜੇ ਮਾੜੀ ਮੇਗਾ ਕੀ ਗੱਲ ਹੋਈ ਆ ਜਿਹੜੀ ਬਿਜਲੀ ਨਹੀਂ ਆਉਂਦੀ ਤੁਹਾਡੇ ਬਿਜਲੀ ਉਹ ਤਾਰ ਕੱਟ ਕੇ ਲੈ ਗਿਆ ਸਾਡੀ ਤੇ ਕਹਿੰਦਾ ਕਿ ਬਿੱਲ ਵੜਾ ਤੁਹਾਡਾ ਤੇ ਹੁਣ ਮੇਰੇ ਛੋਟੇ ਛੋਟੇ ਬੱਚੇ ਆ ਤੇ ਮੱਛਰ ਦੇ ਵਿੱਚ ਰਾਤ ਨੂੰ ਸੌਂਦੇ ਨਹੀਂਗੇ ਤੇ ਸਾਰੀ ਰਾਤ ਪੱਖੀ ਚੱਲਣੀ ਪੈਂਦੀ ਆ ਕਿੰਨੇ ਬੱਚੇ ਤੁਹਾਡੇ ਚਾਰ ਬੱਚੇ ਕਿੰਨੀ ਕਿੰਨੀ ਉਮਰ ਦੇ ਆ ਇੱਕ ਕੁੜੀ ਆ 9 ਸਾਲ ਦੀ ਇੱਕ 6 ਸਾਲ ਦੀ ਆ ਤੇ ਬੇਟਾ 1.5 ਸਾਲ ਦਾ ਇੱਕ ਤੇ ਇੱਕ 4 ਸਾਲਾਂ ਦੀ ਕੁੜੀ ਆ ਹੁਣ ਘਰ 'ਚ ਬਲਬ ਵੀ ਨਹੀਂ ਜਗ ਰਿਹਾ ਨਹੀਂ ਬਲਬ ਵੀ ਨਹੀਂ ਜਗੰਦੇ ਆ ਫਿਰ ਕਿਦਾਂ ਕੰਮ ਕਰਦੇ ਜੀ ਕਮ ਇਦਾਂ ਹੀ ਮੋਮਬੱਤੀ ਦੇ ਨਾਲ ਕਰ ਲਈਦਾ ਹੂੰ ਟਾਈਮ ਪਾਸ ਕੀ ਪਰੇਸ਼ਾਨੀ ਆਉਂਦੀ ਕੋਈ ਹਾਂਜੀ ਪਰੇਸ਼ਾਨੀ ਆਉਂਦੀ ਪਾਣੀ ਵੀ ਨਹੀਂ ਸਾਡੇ ਤੇ ਹੈਗਾ ਤੇ ਆਣ ਗਵਾਂਡ ਵੀ ਕਹਿ ਦਿੰਦਾ ਕਿ ਜੇ ਕਹਨੇ ਤਾਰ ਲਾਈ ਤੇ ਮੈਂ ਤੁਹਾਡਾ ਵੀ ਮੀਟਰ ਪੁੱਟ ਕੇ ਰੱਖ ਦੇਣਾ ਹੂੰ ਹਾਂਜੀ ਬੜਾ ਪਰੇਸ਼ਾਨ ਕੀਤਾ ਸਾਨੂੰ ਤੇ ਤਾਰ ਦੇ ਟੋਟੇ ਕਰ ਕਰਕੇ ਸੁੱਟ ਜਾਂਦਾ ਗਲੀ ਦੇ ਵਿੱਚ ਹੂੰ ਤੇ ਕਿੰਨੇ ਦਿਨਾਂ ਤੋਂ ਬੱਤੀ ਬੰਦ ਆ ਤੇ ਅੱਜੋ ਅੱਗੇ 20 ਦਿਨ ਹੋ ਗਏ ਹੂੰ ਹਾਂਜੀ ਕੀ ਮੰਗ ਕਰਦੇ ਜੀ ਹੁਣ ਸਾਡੀ ਬੱਤੀ ਜਗਣੀ ਚਾਹੀਦੀ ਹੈ ਤੇ ਮੀਟਰ ਲਾ ਦੇਣ ਕੀ ਨਾ ਆਂਟੀ ਜੀ ਸਰਦਜੀਤ ਪਿੰਡ ਕੜਾ ਜੇ ਮਾੜੀ ਲੇਕ ਕੀ ਕਹਿਣਾ ਚਾਹੁੰਦੇ ਜਿਹੜੀ ਬੱਤੀ ਨਹੀਂ ਆ ਰਹੀ ਟੱਟੇ ਬੱਤੀ ਹੀ ਇਹ ਹਵਾ ਨੇ ਵੀ ਸਾਡਾ ਮਤਲਬ ਇਹ ਸਾਨੂੰ ਬੱਤੀ ਜਗਣੀ ਚਾਹੀਦੀ ਸਾਡੀ ਹਾਂ ਅਸੀਂ ਹੁਣ ਇਹ ਵਾਸਤੇ ਅਸੀਂ ਨੇਰੇ ਬੈਠੇ ਆ ਕੋਈ ਸਾਡੀ ਬੱਤੀ ਨਹੀਂ ਕੋਈ ਕੁਛ ਨਹੀਂ ਆ ਬੱਚੇ ਸਾਡੇ ਨਿਕ ਨਿਕਿਆ ਕਿਦਾਂ ਗੁਜ਼ਾਰਾ ਹੁੰਦਾ ਗੁਜ਼ਾਰਾ ਕੋਈ ਵੀ ਨਹੀਂ ਐਤਰਾ ਹੀ ਆ ਮੰਗ ਤਾਂ ਕਿ ਪਾਣੀ ਲੈ ਇਦਾਨ ਗਵਾਂਢ ਤੋਂ ਲੋਕਾਂ ਦੀਆਂ ਟੈਂਕੀਆਂ ਸਾਡੀ ਤੇ ਟੈਂਕੀ ਵੀ ਨਹੀਂ ਆ ਗਈ ਬਾਜੀ ਹਾਂ ਜਿਹੜਾ ਅਸੀਂ ਪਾਣੀ ਕਿੱਥੋਂ ਪੀ ਲੈਣਾ ਕਿ ਘਰੋਂ ਪੀ ਲੈਣਾ ਹਾਂ ਕਿ ਤੋਂ ਬਾਟੀ ਭਰ ਲੈ ਆਈ ਦੀ ਆ ਕਿ ਤੋਂ ਡੱਬਾ ਭਰ ਲੈ ਆਈ ਤਾਂ ਹਾਂ ਹੂੰ ਹੁਣ ਕੀ ਮੰਗ ਕਰਦੇ ਜੀ ਹੁਣ ਇਹੋ ਮੰਗ ਕਰਦੇ ਆ ਅਸੀਂ ਤੇ ਸਾਡੀ ਬੱਤੀ ਤੁਹਾਡੀ ਮਿਹਰਬਾਨੀ ਦੇ ਨਾਲੇ ਮਤੀ ਬੱਤੀ ਸਾਡੀ ਜਗਣੀ ਚਾਹੀਦੀ ਮੱਛਰ ਬਹੁਤ ਲੜਦਾ ਵਿਚਾਰੇ ਨਿਆਣੀਆਂ ਵਿਚਾਰੀਆਂ ਸਾਰੀ ਰਾਤ ਪੱਖੀਆਂ ਚਾਲਤ ਕਰੇ ਇਦਾਂ ਕਿੱਡੇ ਕਿੱਡੇ ਬੱਚੇ ਬੱਚੇ ਛੋਟੇ ਆ ਜੀ ਇਹ ਕਿ 7 ਸਾਲਾ ਦੀ ਕੁੜੀ ਇੱਕ ਮੁੰਡਾ ਡੇਢ ਸਾਲ ਦਾ ਸਾਰਾ ਹੂੰ ਹਾਂਜੀ ਬਸ ਇਹੋ ਸਾਡੀ ਮਿਹਰਬਾਨੀ ਬੱਤੀ ਜਗਣੀ ਚਾਹੀਦੀ ਹੈ ਹਾਂਜੀ ਇਹ ਨਾ ਸਾਡੇ 2 ਕਿਲੋ ਇਧਰ ਮੀਟਰ ਆ 3 ਕਿਲੋ ਕਿਤਾ 2 ਕਿਲੋ 2 ਕਿਲੋ ਮੀਟਰ ਆ ਸਾਡਾ ਹੁਣ ਸਾਡੀ ਤਾਰ ਦੇ ਵਿੱਚ ਬਹੁਤ ਜ਼ਿਆਦਾ ਫਾਲਟ ਆ ਤਾਰ ਤੇ بڑے ਜੋੜ ਆ ਕਿਦਾ ਪਿੱਛੇ ਕੋਈ ਕੁੰਡੀ ਨਹੀਂ ਲਾ ਲੇਦਾ ਹਾਂ ਸਾਨੂੰ ਆਹ ਜੰਦਾ ਇੰਨਾ ਤਾਂ ਡਬੇਲ ਆ ਗਿਆ ਇਹ ਕੀ ਚਲਾਉਣੇ ਸਾਡਾ ਤਾਂ ਕੋਈ ਨਾ ਪੱਖਾ ਪੱਖੇ ਵੀ ਸਾਡੇ 2 ਸੜੇ ਆ ਹਾਂਜੀ ਤੇ ਬਲ ਬਲ ਬਹੀ ਤੁਝੇ ਲਿਆ ਕੇ ਲਾਏ ਆ ਜਿਹੜਾ 100 ਵਾਲਾ ਜਿਹੜਾ ਬਲਬ ਹੁੰਦਾ ਉਹ ਲਿਆ ਕੇ ਲਾਇਆ ਕਿੰਨੇ ਕਮਰੇ ਤੁਹਾਡੇ ਸਾਡੇ 2 ਕਮਰੇ ਤੇ AC ਵਗੈਰਾ ਤਾਂ ਨਹੀਂ ਹੈਗਾ ਕੋਈ ਨਹੀਂ ਜੀ ਕੋਈ AC ਕੋਈ ਨਹੀਂ ਇਹੋ ਜਿਹਾ ਕੰਮ ਸਾਡੇ ਘਰ 'ਚ ਇਹੋ ਜਿਹਾ ਹੈ ਨਹੀਂ ਕੋਈ ਚੀਜ਼ ਬਲਬ ਹੀ ਜਾਂਦੇ ਆ ਤੇ ਪੱਖਾ ਹੀ ਕੋਈ ਹੋਸ਼ੁਰਾਂ ਵਾਲਾ ਜਿਹੜਾ ਤੁਸੀਂ ਵੇਖਿਆ ਜੋ ਉਹ ਵੀ 6 ਮਹੀਨੇ ਹੋ ਗਏ ਬੰਦ ਹੋਏ ਨੇ 6 ਮਹੀਨੇ ਫਰਿਜ ਹੋਈ ਨੂੰ ਬੰਦ ਹੋ ਗਿਆ ਪੱਖੇ ਵੀ ਸਭ ਕੁਝ ਬੰਦ ਹੀ ਕੀਤਾ ਹੈ ਪਤਾ ਨਹੀਂ ਕਿਉਂ ਸਾਨੂੰ ਇੰਨਾ ਬਿੱਲ ਲਈ ਜਾਂਦਾ ਬਹੁਤ ਜ਼ਿਆਦਾ ਸਾਨੂੰ ਬਿੱਲ ਲਈ ਜਾਂਦਾ ਤੇ ਮੀਟਰ ਸਾਡਾ ਬਹੁਤ ਜ਼ਿਆਦਾ ਦੋ ਰਿਹਾ ਮੀਟਰ ਸਾਡਾ ਹੁਣ ਸਾਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਾਡੀ ਰਾਹ ਜੋ ਕੁੰਡੀ ਲੱਗਦੀ ਆ ਕੀ ਚਾਂਸ ਬੰਦਾ ਸਾਡਾ ਜਿਹੜਾ ਮੀਟਰ ਉਹ ਸਾਨੂੰ ਮਗਰ ਨੇੜੇ ਕੀਤਾ ਜਾਵੇ ਕੀ ਨਾ ਜੀ ਵੀਰ ਜੀ ਤੁਹਾਡਾ ਗੁਲਜ਼ਾਰ ਮਸੀਹ ਪਿੰਡ ਕਿਹੜਾ ਜੀ ਮਾਰੀ ਮੇਗਾ ਕੀ ਗੱਲ ਹੋਈ ਹੈ ਜਿਹੜਾ ਕਹਿ ਰਹੇ ਜੀ ਗੱਲ ਹੋਈ ਸਰ ਕੁਝ ਸਮੇਂ ਤੋਂ ਪਾ ਕੇ ਨਾ ਤੇ ਅਸਲ ਜੀ 32 ਸਾਡਾ ਮੀਟਰ ਨੂੰ ਕੋਈ 30 ਸਾਲ ਪੁਰਾਣਾ ਸਾਡਾ ਮੀਟਰ ਚੱਲਣ ਲੱਗਾ ਹਾਂ ਆ 3 ਸਾਲ ਹੋ ਗਏ ਉਸ ਤੋਂ ਪਿੱਛੇ ਸਮੇਂ ਕੋਈ ਬਿੱਲ ਨਹੀਂ ਆਉਂਦਾ ਰਿਹਾ ਕੋਈ ਨਹੀਂ ਬਲਕਿ ਅਸੀਂ ਇੱਕ ਦੋ ਵਾਰ ਆਇਆ 200 200 ਰੁਪਏ ਅਸੀਂ ਤਾਰਦੇ ਵੀ ਜਾਂਦੇ ਰਹੇ ਤੇ ਸਾ ਤੋਂ ਮੁਲਾਜ਼ਮਾਂ ਨੇ ਉੱਥੇ ਆਖਿਆ ਕਿ ਨਹੀਂ ਤੁਹਾਡਾ ਬਿੱਲ ਹੈ ਜਿਹੜਾ ਉਹ ਮਾਫੀ ਵਾਲਾ ਹੈ ਤੁਹਾਡਾ ਬਿੱਲ ਨਹੀਂ ਕਰਨਾ ਅਸੀਂ ਵਾਪਸ ਆ ਜਾਂਦੇ ਰਹੇ ਆ 3 ਸਾਲ ਹੋ ਗਏ ਕੁਝ ਸਾਡੇ ਨਾਲ ਇਸ ਬੰਦੇ ਨੇ ਇਦਾਂ ਕੀਤਾ ਆਹ ਵੇਖੋ ਐਤਾ ਤਾਰ ਦੇ ਟੋਟੇ ਘਰ ਘਰ ਕੇ ਸੁੱਟ ਕੇ ਜਾਂਦਾ ਹੂੰ ਸਾਰੇ ਘਰ ਤੋਂ ਮੇਰੇ ਬਾਹਰਲੇ ਬੂਹੇ ਤੋਂ ਘਰ ਤੋਂ ਲੈ ਕੇ ਮੀਟਰ ਮੇਰਾ ਛੜਕਦੇ ਆ ਕੋਈ 2 250 ਫੁੱਟ ਇਥੋਂ ਦੂਰੀ ਤੇ ਇਹਨੇ ਸਾਰੇ ਉਥੋਂ ਪਹਿਲਾਂ ਤੇ 2 ਸਾਲ ਹੋ ਗਏ ਪਹਿਲਾਂ ਨੂੰ ਘਰੋਂ ਮੇਰੀ ਤਾਰ ਲੈ ਗਿਆ ਵੱਢ ਕੇ ਨੀਲੇ ਰੰਗ ਦੀ ਉਹ ਮੇਰੀ ਸਰਕਾਰੀ ਤਾਰ ਸੀ ਉਹ ਵੀ ਮੈਨੂੰ ਨਹੀਂ ਇਹਨੇ ਦਿੱਤੀ ਉਹ ਪਤਾ ਨਹੀਂ ਇਹਨੇ ਕਿਸੇ ਨੂੰ ਵੇਚ ਦਿੱਤੀ ਹੂੰ ਤੇ ਬਾਅਦ ਦੇ ਵਿੱਚ ਫਿਰ ਥੋੜਾ ਜਿਹਾ ਬਾਰੇ ਮੇਰਾ ਮੀਟਰ ਲੈ ਕੇ 10 15 ਦਿਨ ਵਾਸਤੇ ਫਿਰ ਕੱਢ ਕੇ ਲੈ ਗਿਆ ਆਪੇ ਨਹੀਂ ਹੋਣਾ ਤੁਹਾਨੂੰ ਕੀ ਆ ਦਿੱਕਤ ਤੁਹਾਡਾ ਹੁਣ ਮੈਨੂੰ ਦਿਖਾਓ ਜੀ ਆ ਵੇਖੋ ਮੇਰੇ ਨਿੱਕੇ ਨਿੱਕੇ ਮੇਰਾ ਪਰਿਵਾਰ ਆ ਮੈਂ ਆਪਣੇ ਪਰਿਵਾਰ ਦੇ ਵਿੱਚ ਮੇਰਾ ਵੱਡੇ ਮੁੰਡੇ ਰਿਆਂ ਤਿੰਨ ਗੁੱਡੀਆਂ ਇੱਕ ਲੜਕਾ ਹੈ ਤੇ ਦੂਜੇ ਥੋੜਾ ਜਿਹਾ ਆ ਵੇਖੋ ਆ 2-3 ਸਾਲ ਐ ਮੁੰਡੇ ਦੇ ਵਿਆਹ ਨੂੰ ਹੋਏ ਆ ਤੇ ਉਹ ਵੀ ਇੱਕ ਪਰਿਵਾਰ ਨੂੰ ਰਹਿਣ ਡੇ ਸਾਡਾ ਕੋਈ ਵੀ ਤਿੰਨ ਦੋ ਬਲਬ ਜਗਦੇ ਆ ਹਮ ਆ ਵੀ ਲੋਈ ਸਾਹਮਣੇ ਜੀ ਮੈਂ ਆਪਣੇ ਘਰ ਦੇ ਵਿੱਚ ਖਲੋਤਾ ਬੇਨਤੀ ਹੈ ਕਿ ਜਿਹੜੀ 600 ਜੂੰਟ ਮਾਫ ਆ ਆ ਦੋਹਾਂ ਬਲਬਾਂ ਦੇ ਨਾਲ ਤੇ ਦੋ ਪੱਖਿਆਂ ਦੇ ਨਾਲ ਤੇ ਖਾਦੀ ਨਹੀਂ ਜਾਂਦੀ ਆ ਜਿਹੜਾ ਬਿੱਲ ਆ ਸਾਨੂੰ ਸਰ ਹਾਥੀ ਜੋੜ ਕੇ ਸਾਡੀ ਰਿਕਵੈਸਟ ਹੈ ਕਿ ਅਹੀਂ ਇਨੀ ਜੋਗੇ ਨਹੀਂ ਹੈ ਕਿ 90000 ਰੁਪਿਆ ਤੇ ਅਸੀਂ ساری ਉਮਰ ਨਹੀਂ ਤਾਰ ਸਕਦੇ ਜਿੰਨਾ ਕਿ ਸਾਡੀ ਜ਼ਿੰਦਗੀ ਹੈ ਹੂੰ ਤੇ ਬਾਕੀ ਬੇਨਤੀ ਹੱਥ ਜੋੜ ਕੇ ਕਿ ਸਾਨੂੰ ਕੁਛ ਨਾ ਕੋਈ ਸਾਡੇ ਵਾਸਤੇ ਕੀਤਾ ਜਾਵੇ ਕੀ ਕੰਮ ਕਰਦੇ ਜੀ ਤੁਸੀਂ ਮੈਂ ਜੀ ਆਟੋ ਚਲਾਉਣਾ ਜੀ ਹੂੰ ਆਟੋ ਰਕਸ਼ਾ ਚਲਾਉਣਾ ਹਾਂਜੀ ਵੀਰ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਸਪਾਲ ਸਿੰਘ ਆ ਜੀ ਹਾਂਜੀ ਵੀਰ ਜੀ ਗਲਜਾਰ ਮਸੀਹ ਮਾੜੀ ਮਕੇ ਵੱਲੋਂ ਤੁਹਾਡੇ ਤੇ ਦੋਸ਼ ਲਾਏ ਗਏ ਵਾ ਇਹਨਾਂ ਦਾ ਰੰਜਿਸ਼ ਤਾ ਮੀਟਰ ਪੁੱਟਿਆ ਗਿਆ ਪਾ ਜੀ ਉਹਨਾਂ ਦਾ ਬਿੱਲ ਵਾ 1 ਲੱਖ ਰੁਪਿਆ ਦੇ ਲਾਗੇ ਇਹੋ ਕਿੰਨਾ ਹੋ ਸਰਪੰਚ ਸਾਹਿਬ ਉਹਨਾਂ ਨੇ ਉਹਨਾਂ ਨੂੰ ਉਹ ਵੇਲੇ ਛਡਵਾਇਆ ਸੀ ਕਿ ਇਹਨਾਂ ਨੂੰ ਜਾਣਦੇ ਕੋਈ ਨਹੀਂ ਤਾਰ ਦਿੰਦੇ ਆ ਇਹਨਾਂ ਨੇ ਬਿਲ ਨਹੀਂ ਤਾਰਿਆ ਉਸ ਵੇਲੇ ਸਾਨੂੰ ਐਕਸ਼ਨ ਸਾਹਿਬ ਵੱਲੋਂ ਦਾਇਦ ਸੀ ਉਹਨਾਂ ਨੇ ਕਿਹਾਇਆ ਐਕਸ਼ਨ ਤੇ ਐਕਸਿਊ ਸਾਹਿਬ ਨੇ ਕਿ ਜਿਹੜੇ ਜਿਹੜੇ ਜਾਦੇ ਵੇਲੇ ਉਹਨਾਂ ਦੇ ਮੀਟਰ ਜਿਹੜੇ ਪੁੱਟ ਦਿੱਤੇ ਜਾਣ ਵੀਰ ਜੀ ਉਹਨਾਂ ਵੱਲ ਇਹ ਵੀ ਦੋਸ਼ ਲਾਏ ਗਏ ਆ ਵੀ ਤਾਰਾਂ ਪੁੱਟ ਕੱਟ-ਕੱਟ ਕੇ ਉਹਨਾਂ ਦੇ ਪੈਰਾਂ ਵਿੱਚ ਛੁੱਟੀਆਂ ਗਈਆਂ ਤੇ ਆਂਡੀਆਂ ਗਵਾਂਡੀਆਂ ਨੂੰ ਕਿਹਾ ਗਿਆਗਾ ਭਾਈ ਜਿਹੜਾ ਇਹਨਾਂ ਦੀ ਤਾਰ ਲਵਾਊਗਾ ਉਹਨਾਂ ਦੇ ਵੀ ਮੀਟਰ ਪੁੱਟੇ ਜਾਣਗੇ ਮੈਂ ਤਾਂ ਬਿਲਕੁਲ ਭਾਜੀ ਇਹੋ ਜੀ ਗੱਲ ਕਿਸੇ ਨੇ ਨਹੀਂ ਆਖੀ ਤਾਂ ਨਾਲ ਸਾਨੂੰ ਤਾਂ ਕੀ ਕਹਿਣਾ ਚਾਹੋਗੇ ਅਸੀਂ ਤਾਂ ਨੇ ਵੀ ਅਸੀਂ ਮੀਟਰ ਜਦੋਂ ਸਾਨੂੰ ਇੱਕ ਤਰ੍ਹਾਂ ਅਸਰਾਂ ਨਾਲ ਵਿਧਾਇਤ ਅਸੀਂ ਉਹ ਆਪਦੀ ਕਾਰਵਾਈ ਉਹਨਾਂ ਦੇ ਕਹਿਣ ਤੇ ਤਾਂ ਕੀਤੀ ਹੈ ਉਸ ਤਰ੍ਹਾਂ ਨਹੀਂ ਕੀਤੀ ਕੋਈ ਉਹਨਾਂ ਵੱਲੋਂ ਕਿਹਾ ਗਿਆ ਵਾ ਵੀ ਸਾਡੇ ਘਰ ਦੇ ਵਿੱਚ ਦੋ ਪੱਖੇ ਆ ਇੱਕ ਬਲਬਿਆ ਤੇ ਇਹਨਾਂ ਬਿੱਲ ਸਾਨੂੰ ਨਹੀਂ ਆ ਸਕਦਾ ਇਹ ਰੰਜਿਸ਼ ਦੇ ਤਹਿਤ ਹੋਇਆ ਹੈ ਭਾਜੀ ਇਹ ਸਦੀ ਅੱਜ ਤੋਂ 10 ਸਾਲ ਦੀ ਪਹਿਲਾਂ ਦੀ ਗੱਲ ਆ ਜੀ ਦੋ ਸਰਕਾਰਾਂ ਬਦਲ ਚੁੱਕੀਆਂ ਵਾ ਜਦੋਂ ਦਾ ਬਿੱਲ ਵਾ ਇਹਨਾਂ ਦਾ ਦੋਨਾਂ ਨੂੰ ਉਦੋਂ ਖੰਦਾ ਹੋ ਸਰਪੰਚ ਜੀ ਉਹਨਾਂ ਨੂੰ ਨਹੀਂ ਤਾਂ ਪੁਸ਼ਟ ਦਿੱਤਾ ਜਾਵੇ ਵੀ ਇਹ ਬਿੱਲ ਉਦੋਂ ਇਹ ਇਹਨਾਂ ਕੋ ਬੰਗਣ ਗਏ ਆ ਉਹਨਾਂ ਨੇ ਆਖਿਆ ਵੀ ਰੈਨ ਤੇ ਕੋਈ ਨਹੀਂ ਤਾਰ ਦਿੰਦੇ ਮੌਜੂਦਾ ਸਰਕਾਰ ਦੇ ਵਿੱਚ 600 ਯੂਨਟ ਮਾਫ ਕੀਤੀ ਗਿਆ ਉਹ ਕਹਿੰਦੇ ਇਹਨਾਂ ਬਿੱਲ ਸਾਨੂੰ ਆ ਨਹੀਂ ਸਕਦਾ ਸਾਡੇ ਜੋ ਦੇ ਜਿਹੜਾ ਮੀਟਰ ਦੇ ਵਿੱਚ ਤਾਰਾਂ ਲੱਗੀਆਂ ਉਹਨਾਂ ਦੇ ਵਿੱਚ ਕਈ ਜੋੜ ਪੈਂਦੇ ਨੇ ਉਹਾਂ ਦੇ ਪਾਸੋਂ ਉਹਦੀ ਸਾਡੀ ਨਹੀਂ ਕਰਦੀ ਕੋ ਰਾਹ ਦੇ ਵਿੱਚ ਵੀ ਜੋੜ ਕਰਦਾ ਉਹਦੇ ਚ ਗਾਂ ਸਾਨੂੰ ਨਹੀਂ ਇਸ ਗੱਲ ਦਾ ਪਤਾ ਇਹ ਆਪਦੀ ਅਫਸਰਾਂ ਨੂੰ ਵਾਸਤ ਮਿਲ ਕੇ ਦਾ ਕਰਾ ਲੋ ਜੋ ਕਰਾਉਣ ਉਹਦੇ ਵਿੱਚ ਸਾਡੀ ਨਹੀਂ ਕੋਈ ਗਲਤੀ ਨਹੀਂ ਉਹਨਾਂ ਦਾ ਕਹਿਣਾ ਇਹ ਹੈ ਉਹ ਵੀ ਸਾਡੀ ਤਾਰ ਦੇ ਵਿੱਚ ਜੋੜਵਾ ਵੇਖ ਹੋਰ ਵੀ ਕੋਈ ਦੋ ਤਾਰ ਲਾ ਸਕਦਾ ਵਾ ਤੇ ਉਹਦੇ ਵਿੱਚ ਸਾਡਾ ਕੀ ਕਸੂਰ ਐ ਮਿਤ ਪਾਜੀ ਉਹਦੇ ਵਿੱਚ ਸਹੀ ਐ ਅਗਲੇ ਨੂੰ ਪੁੱਛ ਸਕਦੇ ਅਸੀਂ ਥੋੜਾ ਪੁੱਛ ਸਕਦੇ ਹੋਰ ਕੁਝ ਕਹਿਣਾ ਚਾਹੋਗੇ ਇਹੋ ਜਿਹੇ ਅਸੀਂ ਅਫਸਰਾਂ ਦੇ ਕਰਨ ਤੇ ਜਿਹੜੇ ਮੀਟਰ ਪਟਿਆ ਬਿੱਲ ਦੇ 1 ਲੱਖ ਦੇ ਲੱਖ ਸਾਗੇ ਭੇਲਵਾਨਾਂ ਦਾ ਉਹ ਇੱਕ ਗਿਲਜਾਰਬ ਸੀ ਉਹਨਾਂ ਦਾ ਹਾਂਜੀ ਜੋ ਇਹ ਨਹੀਂ ਵੀ ਇਹਨਾਂ ਦਾ ਕੱਲਿਆਣਾ ਕੋਈ ਸਾਡਾ ਇਹਨਾਂ ਨਾਲ ਗਵੈਰ ਵਿਰੋਧ ਨਹੀਂ ਕੋਈ ਗੱਲਬਾਤ ਨਹੀਂ ਕੋਈ ਰੰਜਿਸ਼ ਨਹੀਂ ਗਈ ਅਸੀਂ ਜੋ ਸਾਨੂੰ ਮੈਗਮੈਂਟ ਕਲਾਇਆ ਤੋਂ ਅਸੀਂ ਕੰਮ ਕੀਤਾ ਠੀਕ ਹੈ ਧੰਨਵਾਦ ਜੀ ਵੀਰ ਜੀ ਲਵਜੀ ਜੀ ਪਿੰਡ ਕਿਹੜਾ ਜੀ ਮਾੜੀ ਮੇਗਾ ਕੀ ਗੱਲ ਹੋਈ ਜਣੀ ਮੀਟਰ ਦੀ ਕਹਿ ਰਹੇ ਜੀ ਵੀਰ ਜੀ ਮੀਟਰ ਦੀ ਨਾਲ ਸਾਨੂੰ ਇਹ ਪਰੇਸ਼ਾਨੀ ਦਿੱਕਤ ਆ ਰਹੀ ਆ ਕਿ ਸਾਡੇ ਮੀਟਰ ਦੀ ਰੀਡਿੰਗ ਇਹ ਗਲਤ ਤਾਰ ਦਿੱਤੀ ਗਈ ਆ ਪਹਿਲਾਂ ਸਾਨੂੰ 2000 ਰੁਪਿਆ ਬਿੱਲ ਹੀਗਾ ਉਹ ਰੀਡਿੰਗ ਗਲਤ ਹੋਣ ਕਰਕੇ ਹੁਣ ਇਹਨਾਂ ਨੇ 57000 ਰੁਪਏ ਕਰਤੇ ਹੁਣ ਅੱਜ ਦਾ ਜਿਹੜਾ ਹੁਣ ਬਿੱਲ ਆਇਆ ਨਾ ਇਹ ਤਿੰਨ ਮਹੀਨੇ ਪਹਿਲਾਂ ਦੀ ਗੱਲ ਆ ਹੁਣ ਵਾਲੇ ਬਿੱਲ ਵਿੱਚ ਇਹਨਾਂ ਨੇ 60000 ਸਾਨੂੰ ਕਰਤਾ ਜੀ ਹਾਂਜੀ ਤੇ ਕਿਦੋਂ ਕਦੀ ਜਿਹੜੀ ਰੀਡਿੰਗ ਉਹ ਗਲਤ ਪਈ ਆ ਰੀਡਿੰਗ ਨੂੰ 6-7 ਮਹੀਨੇ ਹੋ ਗਏ ਜਿਹੜਾ ਰੀਡਿੰਗ ਗਲਤ ਕੀਤੀ ਇਹਨਾਂ ਤੇ ਤੂੰ ਹੀ ਕਦੀ ਸੰਪਰਕ ਨਹੀਂ ਕੀਤਾ ਇਹਨਾਂ ਨਾਲ ਕੀਤਾ ਹੋਇਆ ਵਾਪਾਣਾ ਇਹਨਾਂ ਨੂੰ ਫੈਲ ਦੇ ਕੇ ਆਏ ਹਾਂ ਤੇ ਉਦੋਂ ਇੱਕ ਉਸ ਟਾਈਮ ਤੇ ਇਹਨਾਂ ਦਾ ਕੋਈ ਮੁਲਾਜ਼ਮ ਨਹੀਂ ਹੈਗੇ ਕਹਿੰਦੇ ਕਿ ਦਸਤਕ ਹੁਣੇ ਆ ਦਸਤਕ ਦਸਤਕ ਦੇ ਨਾਲ ਕਹਿੰਦੇ ਕਿ ਤੁਹਾਡਾ ਬਿੱਲ ਮਾਫ ਹੋਗਾ ਤੂੰ ਆਪਾਂ ਬਾਅਦ ਚ ਉਹਨਾਂ ਨੂੰ ਫਾਇਲ ਪੁੱਛਣ ਗਏ ਤੇ ਉਹਨਾਂ ਨੇ ਘੁਮ ਕਰ ਦਿੱਤੀ ਫਾਇਲ ਸਾਡੀ ਕਿਹੜਾ ਕਿਹਨੂੰ ਦਿੱਤੀ ਕਿਹੜੇ ਅਧਿਕਾਰੀ ਨੂੰ ਅਧਿਕਾਰੀ ਉੱਥੇ ਕੋਈ ਇਹਨਾਂ ਦਾ ਸਰਕਾਰੀ ਆਪ ਦਾ ਕੋਈ ਮੁਲਾਜ਼ਮ ਬੈਠੇ ਹੋਏਗੇ ਰੀਡਿੰਗ ਜਿਹਨੇ ਗਲਤ ਪਾਈ ਉਹਦੇ ਨਾਲ ਨਹੀਂ ਸੰਪਰਕ ਕੀਤਾ ਤੁਸੀਂ ਉਹਦੇ ਨਾਲ ਸੰਪਰਕ ਕੀਤਾ ਵਾ ਤੇ ਉਹ ਸਾਨੂੰ ਅੱਜ ਵੀ ਕਹਿੰਦਾ ਕਿ ਤੁਹਾਡੀ ਮਾਫ ਕਰਵਾ ਦੂੰਗਾ ਕਿ ਮੇਰੀ ਇਹ ਚ ਮੇਰੀ ਗਲਤੀ ਆ ਮੇਰੇ ਤੋਂ ਰੀਡਿੰਗ ਗਲਤ ਹੋ ਗਈ ਆ ਹੂੰ ਕੀ ਮੰਗ ਕਰਦੇ ਜੀ ਹਾਂ ਤੁਸੀਂ ਮੰਗ ਹੀ ਕਰਦੇ ਆ ਜੀ ਸਾਡਾ ਬਿੱਲ ਮਾਫ ਕੀਤਾ ਜਾਵੇ ਸਾਡੀ ਤਾਰ ਕੱਟ ਕੇ ਲੱਗੇ ਮੀਟਰ ਪੁੱਟਿਆ ਆ ਸਾਡਾ ਸਾਨੂੰ ਉਹ ਵੀ ਚੀਜ਼ ਵਾਪਸ ਕੀਤੀ ਜਾਵੇ ਹਾਂਜੀ ਹੁਣ ਫਿਰ ਘਰੇ ਕਿਦਾਂ ਚੱਲ ਰਿਹਾ ਗੁਜ਼ਾਰਾ ਘਰੇ ਇਸ ਤਰ੍ਹਾਂ ਜੀ ਚਾਚੇ ਘਰੋਂ ਪਾਣੀ ਤਾਰ ਲਾ ਕੇ ਪਾਣੀ ਭਰ ਲਈਦਾ ਗੁਜ਼ਾਰਾ ਚੱਲਦਾ ਏ ਤੇ ਵੈਸੇ ਤੇ ਘਰ ਵਿੱਚ ਹਨੇਰਾ ਹੀ ਹੁੰਦਾ ਸ਼ਾਮ ਟਾਈਮ ਤੇ ਹਾਂਜੀ